ਇਵਰੀ ਕਹੇ ਜੇ ਗੱਲ ਮੈਂ ਹੁਣੇ 1 ਜਨਵਰੀ ਨੂੰ ਨਵੇਂ ਸਾਲ ਦੇ ਦਿਨ ਮੈਂ ਆਪਣੀ ਫੈਮਿਲੀ ਸਬੇਤ ਮੱਥਾ ਟੇਕਣ ਚੱਲ ਗਿਆ ਗੁਰਦੁਆਰਾ ਨਾਬਾ ਸਾਹਿਬ ਜ਼ੀਰਕਪੁਰ ਤੋਂ ਮੁੜਦੇ ਆਈ ਨਾਲੇ ਮੈਂ ਮੱਥਾ ਟੇਕ ਕੇ ਪ੍ਰਕਰਮਾ ਕਰਕੇ ਮੈਂ ਬਹਿ ਗਿਆ ਕੀਰਤਨ ਸੁਣ ਲੈ ਤਾਂ ਉਧਰ ਦੂਜੇ ਪਾਸੇ ਮਾਵਾ ਪੈਣਾ ਬੈਠੇ ਸੀ ਉਧਰੋਂ ਇੱਕ ਬੱਚਾ ਹੈ 6 ਮਹੀਨੇ ਚੜਦਾ ਸੀ ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ ਸਤਿ ਸ੍ਰੀ ਅਕਾਲ ਸੀਐਮ ਸਾਹਿਬ ਮੈਂ ਕਿਹਾ ਸਤਿ ਸ੍ਰੀ ਅਕਾਲ ਬੇਟਾ ਸੀਐਮ ਸਾਹਿਬ ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ। ਐਕਾ। ਕਾ ਕਮਾਲ ਦਾ ਕੌਨਫੀਡੈਂਸ ਹੈ ਯਾਰ। ਠੰਡ ਹੈ ਕਹਿੰਦਾ। ਨਾਨਕੇ ਹੋਇਆ ਮੈਂ ਕਿਹਾ ਬਸ ਠੀਕ ਹੈ ਮਾਂ ਨੇ ਭੇਜਾਊਗਾ ਤੈਨੂੰ। ਤੇਰੀ ਮੰਮੀ ਨੇ ਭੇਜਾਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਕੇ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ ਸੀਐਮ ਸਾਹਿਬ ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ। ਹੰਡਾ ਜੀ ਸੋ ਇਹ ਇਸ ਗੱਲ ਦਾ ਹੀ ਅਸਲ ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ ਤੁਸੀਂ ਜਦੋਂ ਮਰਜੀ ਆ ਕੇ ਮੈਨੂੰ ਮਿਲ ਸਕਦੇ ਹੋ ਕਿ ਅਸੀਂ ਆਪਾਂ ਆਮ ਲੋਕ ਆ ਆਪਾਂ ਇੱਕ ਦੂਜੇ ਨੂੰ ਮਿਲਦੇ ਆ ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਾ ਗਿਆ ਕਿਸੇ ਨੂੰ ਮਿਲੇ ਹੀ ਨਹੀਂ ਯਾਰ ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ ਕੀ ਮਾੜਾ